ਦੇ ਚਰਨਾਂ ਦਾ ਪਿਆਰ ਮੈਂ।
ਜਾਗਰਣ ਕਰਵਾਇਆ ਜਾਂਦਾ ਹਰ ਸਾਲ, ਕੀ ਕਹਿਣਾ ਜਦੋਂ ਕਿੰਨਵਾਂ ਜਾਗਰਣ ਹੈਗਾ, ਕਿਹੜੀ ਕਲੱਬ ਦਾ ਹੈ?
ਸ਼ਿਵ ਸ਼ੰਕਰ ਕਲੱਬ ਸਰਨਾ ਨਹਿਰ, ਇਹ 10ਵਾਂ ਵਾਰਸ਼ਿਕ ਭੰਡਾਰਾ ਤੇ ਜਾਗਰਣ ਸਾਡਾ। ਇਸ ਮੌਕੇ ਤੇ ਸਾਡੇ ਪੂਰਵ ਵਿਧਾਇਕ ਜੋਗਿੰਦਰਪਾਲ ਜੀ ਆਏ ਆ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ।
ਜਗਰਾਤੇ 'ਚ ਪਹੁੰਚੇ ਹੋ ਮਹਾਮਾਈ ਦੇ, ਕੀ ਕਹਿਣਾ ਚਾਹੁੰਦੇ?
ਬੋਲ ਸਾਂਚੇ ਦਰਬਾਰ ਕੀ ਜੈ। ਅੱਜ ਹਰ ਸਾਲ ਦੀ ਤਰ੍ਹਾਂ ਕਿਹੜੀ ਕਲੱਬ ਹੈ?
ਸ਼ਿਵ ਸ਼ੰਕਰ ਕਲੱਬ।
ਸ਼ਿਵ ਸ਼ੰਕਰ।
ਮਾਤਾ ਦਾ ਜਾਗਰਣ ਜਿਹੜਾ ਹੈ, ਇੱਥੇ ਸਰਨਾ ਜਿਹੜਾ ਉਰਲੇ ਪਾਸੇ ਹੈ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਇਆ ਜਾ ਰਿਹਾ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਪਾਰਟੀ ਵੱਲੋਂ ਜਿੰਨੀ ਵੀ ਮੈਨੇਜਮੈਂਟ ਕਮੇਟੀ ਹੈ ਜਾਗਰਣ ਕਰਵਾਉਣ ਵਾਲੀ ਔਰ ਜਿਹੜੀ ਮੰਡਲੀ ਜਾਗਰਣ ਕਰਨ ਵਾਸਤੇ ਆਈ ਦੀ ਹੈ, ਮੇਰੇ ਵੱਲੋਂ ਮਹਾਂ ਮਾਈ ਅੱਗੇ ਅਰਦਾਸ ਹੈ, ਮਹਾਂ ਮਾਈ ਦਾ ਇਹਨਾਂ ਦੇ ਉੱਤੇ ਮਿਹਰ ਭਰੇ ਹੱਥ ਰਵੇ ਤੇ ਸਾਰੀ ਹੀ ਕਮੇਟੀ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਜਿੰਨੇ ਲੋਕੀ ਮਹਾਮਾਈ ਦਾ ਜਾਗਰਣ ਸੁਣਨ ਵਾਸਤੇ ਆਏ ਦੇ ਆ, ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ, ਮਹਾਮਾਈ ਦਾ ਜਾਗਰਣ ਸੁਣਨਾ ਅਤੀ ਜ਼ਰੂਰੀ ਹੈ ਔਰ ਅਮਲ ਕਰਨਾ ਜਿਹੜਾ ਸਭ ਤੋਂ ਵੱਡੀ ਗੱਲ ਹੈ, ਅਮਲ ਕਰਨਾ। ਜਿੱਥੇ ਤੁਸੀਂ ਮਹਾਮਾਈ ਦਾ ਜਾਗਰਣ ਸੁਣਦੇ ਹੋ, ਮਹਾਮਾਈ ਨਾਲ ਪਿਆਰ ਕਰਦੇ ਹੋ, ਮਹਾਮਾਈ ਉਸ ਵੇਲੇ ਖੁਸ਼ ਹੋਣੀ ਹੈ ਜਿਸ ਵੇਲੇ ਤੁਸੀਂ ਜਨਮ ਦੇਣ ਵਾਲੀ ਜਿਹੜੀ ਮਾਤਾ ਹੈ, ਉਹਦੀ ਤੁਸੀਂ ਇੱਜ਼ਤ ਕਰੋਗੇ, ਉਹਦੀ ਦੱਸੀ ਮਾਰਗ ਦੇ ਉੱਤੇ ਚਲੋਗੇ ਤੇ ਫਿਰ ਮਾਂ ਵੈਸ਼ਨੋ ਵੀ ਖੁਸ਼ ਤੇ ਮਾਂ ਵੀ ਖੁਸ਼। ਇਸ ਕਰਕੇ ਮੇਰੀ ਬੇਨਤੀ ਹੈ, ਨਸ਼ਿਆਂ ਦਾ ਦੌਰ ਚੱਲ ਰਿਹਾ ਔਰ ਜਿੰਨੇ ਵੀ ਨੌਜਵਾਨ ਸਾਥੀ ਹੈ, ਦੇਸ਼ ਔਰ ਸੂਬੇ ਦੇ ਵਿੱਚ ਬੇਰੁਜ਼ਗਾਰੀ ਬੜੀ ਹੈ ਤੇ ਮੁੰਡੇ ਜਿਹੜੇ ਆ ਦੂਜੇ ਪਾਸੇ ਧਿਆਨ ਲਾ ਪੈਂਦੇ ਆ, ਨਸ਼ਿਆਂ ਵਾਲੇ ਪਾਸੇ ਕਰ। ਉਹਨਾਂ ਅੱਗੇ ਮੇਰੀ ਬੇਨਤੀ ਹੈ, ਮਹਾਮਾਈ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ ਤੇ ਉਹ ਸਾਰੇ ਜਿਹੜੇ ਆ ਸਹੀ ਤਰੀਕੇ ਦੇ ਨਾਲ ਕੰਮ ਕਰਨ, ਨਸ਼ਿਆਂ ਤੋਂ ਰਹਿਤ ਹੋ ਕੇ ਆਪਣੀ ਸਿਹਤ ਕਾਇਮ ਰੱਖਣ। ਫਿਰ ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਬੋਲ ਸਾਂਚੇ ਦਰਬਾਰ ਕੀ ਜੈ।